ਇਹਨਾਂ ਦਾ ਕੰਮ ਹੋ ਗਿਆ ਖਤਮ ਜੀ, ਇਹ ਛੱਡ ਆਈਏ ਹੁਣ ਮਾਮੇ ਉਹਨਾਂ ਕੋਲ ਰਾਮਪੁਰ ਪਿੰਡ। ਇਹ ਹੈ ਜੀ ਕੱਦੋਂ ਵਾਲੇ ਜੀਤ ਦਾ ਪਿੰਡ ਕੱਦੋਂ। ਇਹ ਕੱਦੋਂ ਹੁੰਦੇ ਹੋਏ ਪਹੁੰਚ ਗਏ ਜੀ ਦੋਰਾਹੇ ਸ਼ਹਿਰ। ਇਹ ਤੋਂ ਬਾਅਦ ਪਹੁੰਚਾਂਗੇ ਰਾਮਪੁਰ ਆਪਾਂ। ਇਹ ਆ ਗਿਆ ਜੀ ਖੱਬੇ ਹੱਥ ਰਾਮਪੁਰ। ਨਹਿਰ ਆਉਂਦੀ ਆ ਭਰੀ ਪੂਰੀ ਫੁੱਲ। ਪਲਾਂਟਰ ਜਿਹਾ ਖੋਲ੍ਹ ਲਿਆਂਦਾ ਜੀ, ਚਾਹ ਪਾਣੀ ਪੀ ਕੇ ਆਪਾਂ ਹੁਣ ਚੱਲੀਏ ਵਾਪਸ। ਦੇਖੋ ਜੀ ਤਾਂਸ ਬੁੜਕਦੀ। ਹੁਣ ਚੱਲਦੇ ਆਂ ਘਰ ਨੂੰ, ਫੇਰ ਕਿਸੇ ਗਾਹਾਂ ਵਾਲੀ ਵੀਡੀਓ 'ਚ ਮਿਲਦੇ ਆਂ ਜੀ।